ਖੰਡਾਵੀ ਕੀਰਤਨੀਆਂ ਪਿਤਾਵਾ ਸਾਡੇ ਪਰਿਵਾਰ ਦੇ ਨਾਲ ਜੁੜੇ ਕਰਤਾਰ ਮੰਦੇ ਦਾ ਨਾਮ ਤੇ ਕੋਹ ਨਹੀਂ ਜਾਣਦਾ ਸਾਰਾ ਉਹਨਾਂ ਨੂੰ ਬਸ ਮਾਲਵਾਈਆ ਚੰਗੀ ਤਰ੍ਹਾਂ ਜਾਣੋ ਕਰਤਾਰਾਂ ਦਾ ਪੰਜਾਬੀ ਨਾਲ ਬੈਠੇ ਨੇ 85 ਬੰਸ ਦਾ ਸਾਜੀ ਦੇ ਸਾਹਮਣੇ ਗੁਰਬਾਣੀ ਕੀਰਤਨ ਸਰਵਣ ਕਰਵਾ ਰਹੇ ਹਾਂ ਅਸੀਂ ਜਦੋਂ ਸਿੱਧੂ ਵੀਰ ਨੇ ਕਈ ਦਸਤਾ ਦਿਖਾ ਰਹੇ ਮੈਂ ਦੇ ਨਾਮ ਦਾਦੀ ਪਿਤਾ ਜੀ ਕਰਮਜੀਤ ਸਿੰਘ ਬਨੰਡੀ ਫਰਬਤ ਜਦੋਂ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਬੰਦੂਕ ਦਾ ਨਿਸ਼ਾਨਾ ਪਰਖਣਾ ਸੀ ਗੁਰੂ ਸਾਹਿਬ ਨੇ ਆਪਣੇ ਦੱਲੇ ਚੌਧਰੀ ਨੂੰ ਹੁਕਮ ਕੀਤਾ ਕਿ ਆਪਣਾ ਸਿੰਘ ਲੈ ਕੇ ਆਓ ਅਸੀਂ ਬੰਦੂਕ ਦਾ ਨਿਸ਼ਾਨਾ ਪਰਖਣਾ ਪਰ ਉਸ ਨੇ ਜਦੋਂ ਕੋਈ ਅੱਗੇ ਨਾ ਆਇਆ ਤਾਂ ਫਿਰ ਸੋਚਿਆ ਗੁਰੂ ਸਾਹਿਬ ਨੇ ਕਿਹਾ ਕਿ ਸਾਡੇ ਤਨੂ ਦਾਦਾ ਜੀ ਪਾਕਿਸਤਾਨ ਤੋਂ ਆਏ ਫਰੀਦਪੁਰ ਵਸੇ ਸਾਡਾ ਜੀ ਦਾ ਕਿਸਾਨ ਪਰ ਮਾਲੀ ਦੇ ਨਾਲ ਜੁੜਿਆ ਹੋਇਆ ਤੋ ਲਵਿੰਡੀ ਸਾਭੂ ਭਾਈ ਵੀਰ ਸਿੰਘ ਜੀ ਅਸੀਂ ਹਮੇਸ਼ਾ ਤੋਂ ਇਸ ਗੱਲ ਦੀ ਕਮੀ ਮਹਿਸੂਸ ਕਰ ਰਹੇ ਹਾਂ ਅਸੀਂ ਸਾਰੇ ਵੀ ਇਹ ਸਿਆਣੇ ਸੁਜਮਾਨ ਬੱਜਣ ਸਾਡੇ ਬਜ਼ੁਰਗ ਲੋਕ ਜਿਹੜੇ ਤੁਸੀਂ ਕਿਤੇ ਗੱਲਾਂ ਕਰਦੇ ਆ ਜੋ ਕਹਿੰਦੇ ਕਿ ਅੱਜ ਕੱਲ ਨੌਜਵਾਨਾਂ ਦੇ ਵਿੱਚ ਇਹਨਾਂ ਵਾਲੀ ਗੱਲ ਨਹੀਂ ਰਹੀ ਜਿਸ ਤਰ੍ਹਾਂ ਸਾਡਾ ਵੀਰ ਦੀਪ ਜਸਤੂ ਮੂਸੇਵਾਲਾ ਇਹਨਾਂ ਲੋਗਾਂ ਮੇਰੇ ਤੁਹਾਨੂੰ ਤਾਂ ਪੁਰਬਾਨੀ ਨਹੀਂ ਲੱਗਦੀ ਕਿਉਂਕਿ ਉਹ ਸੱਚ ਬੋਲਦੇ ਸੀ ਜਿਉਂਨੋਂ ਆਪਾਂ ਸਿੱਧੀ ਵੀ ਕਹਿੰਦੇ ਹਾਂ ਕਿ ਬਹੁਤ ਭਾਈ ਪਰਿਆ ਹੋਇਆ ਭਜਿਆ ਅਸੀਂ ਉਸ ਵੀਰ ਦੀ ਸਮਝ ਲਓ ਕਿ ਸ਼ਹੀਦੀ ਨਾਲ ਲਈ ਅੱਜ ਅਸੀਂ ਇੱਥੇ ਇਕੱਤਰ ਹੋਏ ਹਾਂ ਕੱਲ ਨੂੰ ਸਿੱਖਾਂ ਦੇ 5ਵੇਂ ਗੁਰੂ ਭੰਤ ਸਿੰਘ ਕੋ ਅਰਜਨ ਦੇਵ ਮਹਾਰਾਜ ਜੀ ਦਾ ਸ਼ਹੀਦੀ ਦਿਹਾੜਾ ਹੋਇਆ ਜਿੰਨਾ ਤੇ ਗੁਰਬਾਣੀ ਪ੍ਰਮਾਨ ਕਰਦੀ ਹੈ ਪਹਿਲਾ ਮਨਤਬੂਲ ਜੀਵਨ ਕੀ ਸ਼ਾਨਾਸ ਉਹ ਸਰਬਾਨ ਦੀ ਰਹਿਮਤ ਹੈ ਉਹ ہمارے پاس ਖਾਨਦਾਨੀ ਕੀਰਤਨੀਆਂ ਕਿਤਲਾਕਾ ਸਾਡੇ ਪਰਿਵਾਰ ਦੇ ਨਾਲ ਜਿਹੜੇ ਕਰਤਾਰ ਮੰਦੇ ਦਾ ਨਾਮ ਇੱਥੇ ਕੌਣ ਜਾਣਦਾ ਸਾਰਾ ਸਮਾਗਮ ਆਇਆ ਚੰਗੀ ਤਰ੍ਹਾਂ ਜਾਣੋ ਪਰਤਾਰਾਂ ਨਾਲ ਪੰਜਾਬੀ ਨਾਲ ਬੈਠੇ ਨੇ ਅਠਵੀਂ ਵੰਸ ਦਾ ਆਪ ਜੀ ਦੇ ਸਾਹਮਣੇ ਗੁਰਬਾਣੀ ਕੀਰਤਨ ਸਰਬੋਤਾਰੇ ਹਨ ਜਦੋਂ ਸਿੱਧੂ ਵੀਰੇ ਕਈ ਦੱਸਦਾ ਦੱਸਦਾ ਹੈ ਮੈਂ ਆਪਣੇ ਨਾਲ ਦਾਦੇ ਪਿਤਾ ਜੀ ਕਰਬੂ ਸਿੰਘ ਬਲਵੰਡੀ ਫਰਪਾ ਜਦੋਂ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਬੰਦੂਕ ਦਾ ਨਿਸ਼ਾਨਾ ਪਰਖਣਾ ਸੀ ਗੁਰੂ ਸਾਹਿਬ ਨੇ ਫਿਰ ਦੱਲੇ ਚੌਧਰੀ ਨੂੰ ਹੁਕਮ ਕੀਤਾ ਕਿ ਆਪਣਾ ਸਿੰਘ ਲੈ ਕੇ ਆਓ ਅਸੀਂ ਬੰਦੂਕ ਦਾ ਨਿਸ਼ਾਨਾ ਪਰਖਾਂ ਪਰ ਉਸ ਵੇਲੇ ਜਦੋਂ ਕੀ ਕੀ ਨਾਮ ਆਇਆ ਤੁਹਾਨੂੰ ਸੁਣਿਆ ਹੁਣ ਸਰ ਨੇ ਕਿਹਾ ਕਿ ਸਾਡੇ ਤਨੂ ਦਾਦਾ ਜੀ ਪਾਕਿਸਤਾਨ ਤੋਂ ਆਏ ਫਰੀਦਕੋਟ ਬਸੇ ਸਾਡਾ ਜਿਹੜਾ ਸੌਕਰ ਮਾਲਵੀ ਦੇ ਨਾਲ ਜੁੜਿਆ ਹੋਇਆ ਤਲਵੰਡੀ ਸਾਬੋ ਭਾਈ ਵੀਰ ਸਿੰਘ ਜੀ ਸੇ ਅਸੀਂ ਹਮੇਸ਼ਾ ਤੋਂ ਇਸ ਗੱਲ ਦੀ ਕਮੀ ਮਹਿਸੂਸ ਕਰ ਰਹੇ ਹਾਂ ਅਸੀਂ ਸਾਰੇ ਵੀ ਸਿਆਣੇ ਸੂਝਵਾਨ ਫੱਜਣ ਸਾਡੇ ਬਜ਼ੁਰਗ ਲੋਕ ਜਿਹੜੇ ਤੁਸੀਂ ਕਿਤੇ ਗੱਲਾਂ ਕਰਦੇ ਆ ਉਹ ਕਹਿੰਦੇ ਕਿ ਅੱਜ ਕੱਲ ਨੌਜਵਾਨਾਂ ਦੇ ਵਿੱਚ ਇਹਨਾਂ ਵਾਲੀ ਗੱਲ ਨਹੀਂ ਰਹੀ ਰੋਣ ਵਾਲੀ ਜਿਸ ਤਰ੍ਹਾਂ ਸਾਡਾ ਵੀਰ ਦੀਪ ਸਿੰਘ ਜਸ ਸਿੰਘ ਮੋਸੇਵਾਲਾ ਇਹਨਾਂ ਲੋਗਿਆਂ ਨੇ ਅੰਧ ਪਰਵਾਨੀ ਨਹੀਂ ਲਗਦੀ ਕਿਉਂਕਿ ਉਹ ਸੱਚ ਬੋਲਦੇ ਸੀ ਜਿਹਨਾਂ ਆਪਸੇ ਵੀ ਇਹ ਵੀ ਕਹਿੰਦੇ ਨੇ ਭਾਈ ਬਹੁਤ ਬਾਈਪ ਕਰਿਆ ਆ ਭਾਈ ਯਾਰ ਅਸੀਂ ਉਸ ਵੀਰ ਦੀ ਸਮਝ ਲੋ ਕਿ ਸ਼ਹੀਦੀ ਕਰਨ ਲਈ ਅੱਜ ਅਸੀਂ ਇੱਥੇ ਇਕੱਤਰ ਹੋਏ ਆ ਕੱਲ ਨੂੰ ਸਿੱਖਾਂ ਦੇ ਪੰਜਵੇਂ ਗੁਰੂ ਭੰਤ ਸਿੰਘ ਅਰਜਨ ਦੇਵ ਮਹਾਰਾਜ ਜੀ ਦਾ ਸ਼ਹੀਦੀ ਦਿਹਾੜਾ ਹੋਇਆ ਜਿਨ੍ਹਾਂ ਤੇ ਗੁਰਬਾਣੀ ਫਰਮਾਨ ਕਰਦੀ ਹੈ ਪਹਿਲਾਂ ਮਰਨਤਬੂਲ ਜੀਵਨ ਕੀ ਸ਼ਨਾਖ ਬਹੁਤ ਸਾਰੀਆਂ ਰਹਿਣਾਂ ਤੋਂ ਆਉ ਹਮਾਰੇ ਪਾਸ